ਮੇਰਾ ਨਾਮ ਆਸ਼ੂ ਕੁਮਾਰ ਨਿਰਾਲਾ ਜੀ। ਇਹ ਮੈਂ ਤੇ ਮੇਰੇ ਸਾਥੀ ਅਸੀਂ ਮਾਈ ਭਾਰਤ ਸਿਵਲ ਡਿਫੈਂਸ ਦੇ ਵਲੰਟੀਅਰ ਹਾਂ। ਜੋ ਅਸੀਂ ਇੱਥੇ ਇਕੱਠੇ ਹੋਏ ਸੀਗੇ, ਅਸੀਂ ਸਿਵਲ ਡਿਫੈਂਸ ਦੇ ਰਾਹੀਂ ਇਕੱਠੇ ਹੋਏ ਸੀਗੇ ਕਿ ਅਸੀਂ ਇੱਥੋਂ ਟ੍ਰੇਨਿੰਗ ਲਈ ਆ ਕਿ ਅਸੀਂ ਕਿਵੇਂ ਆਪਦੀ ਸੇਫਟੀ ਕਰਨੀ ਆ ਤੇ ਕਿਵੇਂ ਅਸੀਂ ਅੱਗੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਅਗਰ ਬਾਈ ਚਾਂਸ ਜੰਗ ਦੇ ਹਾਲਾਤ ਬਣਦੇ ਨੇ, ਅਸੀਂ ਕਿਹੜੀ ਸੇਫਟੀਆਂ ਵਰਤੀਆਂ ਨੇ, ਕਿਹੜੀਆਂ ਪ੍ਰੀਕਾਸ਼ਨਸ ਵਰਤਣੀਆਂ ਨੇ ਤੇ ਅੱਗੇ ਇਨ ਫਿਊਚਰ ਅੱਗੇ ਕੁਝ ਹੁੰਦਾ ਹੈ ਤਾਂ ਅਸੀਂ ਕਿਵੇਂ ਆਪਦੀ ਸਾਵਧਾਨੀ ਵਰਤ ਕੇ ਅਸੀਂ ਆਪਦਾ ਬਚਾਅ ਕਰ ਸਕਦੇ ਹਾਂ। ਹਾਂਜੀ, ਬਿਲਕੁਲ ਹੀ। ਅਸੀਂ ਮਾਈ ਭਾਰਤ ਨਾਲ ਤਾਂ ਕਾਫੀ ਟਾਈਮ ਤੋਂ ਜੁੜੇ ਹੋਏ ਆ, ਪਰ ਹੁਣ ਇਹ ਚਲੋ ਨਵਾਂ ਚੱਲਿਆ ਸਿਵਲ ਡਿਫੈਂਸ ਦਾ, ਅਸੀਂ ਇਹ ਵੀ ਸੋਚਿਆ ਕਿ ਚਲੋ ਹੁਣ ਅਸੀਂ ਕੁਝ ਹੋਰ ਵੀ ਕਰਨਾ ਆਪਣੇ ਦੇਸ਼ ਲਈ ਤੇ ਸਿਵਲ ਡਿਫੈਂਸ ਦੇ ਨਾਂ ਤੇ ਅਸੀਂ ਹੁਣ ਅਸੀਂ ਸਾਰੇ ਜਿੰਨੇ ਵਲੰਟੀਅਰਸ ਹੈਗੇ ਆ, ਅਸੀਂ ਜੁੜੇ ਆ ਇਹਦੇ ਨਾਲ ਹੀ।
ਕਰਾਈ ਗਈ ਆਪਰੇਸ਼ਨ ਸ਼ੀਲਡ ਦੇ ਤਹਿਤ ਕੀ ਕੀ ਸਰ ਇੱਥੇ ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੀਤਾ ਗਿਆ ਜੀ?
ਇਹ ਮੌਕ ਡਰਿਲ ਦੇ ਵਿੱਚ ਇਹ ਜਿਹੜੀ ਸਿਵਲ ਡਿਫੈਂਸ ਦੇ ਅੰਡਰ 12 ਸਰਵਿਸ ਆਉਂਦੀ ਹੈ, ਉਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਡਿਊਟੀਆਂ ਨਿਭਾਈਆਂ ਜਾਂਦੀਆਂ, ਉਹਨਾਂ ਵੱਲੋਂ ਜਾਣੂ ਕਰਵਾਇਆ ਗਿਆ ਕਿਵੇਂ ਸਿਵਲ ਡਿਫੈਂਸ ਦੀ ਟੀਮ ਰੈਸਕਿਊ ਕਰਦੀ ਹੈ, ਇਵੈਕੂਏਸ਼ਨ ਕਰਦੀ ਆ, ਏਅਰ ਰੇਡ ਦੀ ਅਲਰਟ ਹੁੰਦੀ ਹੈ ਬੰਬਾਰਡਮੈਂਟ ਦੇ ਵਿੱਚ, ਮਤਲਬ ਕਿਵੇਂ ਜਿਹੜੀ ਕੈਜੂਅਲਟੀ ਹੁੰਦੀ ਹੈ ਉਹਨੂੰ ਕੈਰੀ ਕਰਨਾ ਤੇ ਆਪਣੇ ਆਪ ਨੂੰ ਅਲਰਟ ਕਿੱਦਾਂ ਰੱਖਣਾ, ਸਾਇਰਨਸ ਦੇ ਵੱਖ-ਵੱਖ ਤਰ੍ਹਾਂ ਚੱਲਣ ਦੇ ਤਰੀਕੇ ਵੀ ਰੈੱਡ ਅਲਰਟ ਜਾਂ ਗ੍ਰੀਨ ਅਲਰਟ ਆ, ਉਹਦੀ ਹਾਈ ਪਿਚ ਤੇ ਲੋ ਪਿਚ ਦਾ ਡਿਫਰੈਂਸ ਦੱਸਿਆ ਗਿਆ, ਜਿਹੜਾ ਕਿ ਆਮ ਲੇਮੈਨ ਨੂੰ ਪਤਾ ਨਹੀਂ ਚੱਲਦਾ ਹੈਗਾ। ਇਸ ਕਰਕੇ ਇਹ ਚੀਜ਼ ਦੀ ਇੰਪੋਰਟੈਂਸ ਬਹੁਤ ਇਹ ਮੇਰੀ ਪ੍ਰੇ ਕਰਦਾ ਮੈਂ ਸਾਰੇ ਸਿਟੀਜ਼ਨਸ ਨੂੰ ਇਹਨੂੰ ਧਿਆਨ ਨਾਲ ਮਤਲਬ ਇਹਨੂੰ ਕੰਸੀਡਰ ਕੀਤਾ ਜਾਵੇ ਤਾਂ ਜੋ ਐਮਰਜੈਂਸੀ ਹਾਲਾਤਾਂ ਵਿੱਚ ਆਪਣੀ ਵੱਧ ਤੋਂ ਵੱਧ ਸੇਫਟੀ ਕੀਤੀ ਜਾਵੇ।
ਸਰ, ਰਾਤ ਨੂੰ ਬਲੈਕਆਊਟ ਵੀ ਹੈਗਾ, ਤਾਂ ਲੋਕਾਂ ਨੂੰ ਉਸ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ।
ਜੀ। ਹਾਂਜੀ, ਬਿਲਕੁਲ, ਇੰਸਟਰਕਸ਼ਨਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਦਿੱਤੀਆਂ ਹੋਈਆਂ ਪਹਿਲਾਂ ਹੀ ਤੇ ਸਾਰੇ ਜਿਹੜੇ ਅਦਾਰੇ ਹੈਗੇ, ਪਾਵਰ ਡਿਪਾਰਟਮੈਂਟ ਵੱਲੋਂ ਸਾਰਾ ਇਹ ਮਤਲਬ ਲਿਆਂਦਾ ਜਾਵੇਗਾ ਕਾਰਵਾਈ ਦੇ ਵਿੱਚ।
ਸਰ, ਇਹ ਇਹਤਿਆਤਨ ਤੌਰ ਦੇ ਉੱਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਇਹਤਿਆਤਨ ਤੌਰ?
ਪੈਨਿਕ ਬਿਲਕੁਲ ਨਹੀਂ ਹੈਗਾ, ਇਹ ਐਕਸਰਸਾਈਜ਼ ਹੈਗੀ, ਇਹ ਆਪਣੀ ਸੇਫਟੀ ਲਈ ਜਿਵੇਂ ਤਾਂ ਆਪਾਂ ਪੀਸ ਟਾਈਮ ਦੇ ਵਿੱਚ ਕਰਨੀ ਹੈ।
ਬਲੈਕਆਊਟ ਤਾਂ ਕਲੀਅਰ ਕਰ ਦਿਓ ਕਿੰਨੇ ਤੋਂ ਕਿੰਨਾ।
ਤੇ ਬਾਕੀ ਉਹ ਮਤਲਬ ਸਿਟੀਜ਼ਨਸ ਨੂੰ ਅਲਰਟ ਕਰਨ ਲਈ ਇਹ ਰੈਗੂਲਰਲੀ ਆਪਾਂ ਭਾਰਤ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਹਨ। ਜਿੱਦਾਂ ਪਹਿਲਾਂ ਆਪਾਂ ਸਮੇਂ ਤੇ ਕਰਵਾਈ ਸੀਗੀ ਤਾਂ ਇੰਸੀਡੈਂਟ ਹਾਲਾਤ ਥੋੜਾ ਸੈਂਸਿਟਿਵ ਹੋਇਆ ਸੀਗਾ, ਤਾਂ ਆਪਾਂ ਸੇਫਟੀ ਆਪਦੀ ਕਰ ਸਕਦੇ ਹਾਂ।
ਮੇਰਾ ਨਾਮ ਆਸ਼ੂ ਕੁਮਾਰ ਨਿਰਾਲਾ ਜੀ। ਇਹ ਮੈਂ ਤੇ ਮੇਰੇ ਸਾਥੀ ਅਸੀਂ ਮਾਈ ਭਾਰਤ ਸਿਵਲ ਡਿਫੈਂਸ ਦੇ ਵਲੰਟੀਅਰ ਹਾਂ। ਜੋ ਅਸੀਂ ਇੱਥੇ ਇਕੱਠੇ ਹੋਏ ਸੀਗੇ, ਅਸੀਂ ਸਿਵਲ ਡਿਫੈਂਸ ਦੇ ਰਾਹੀਂ ਇਕੱਠੇ ਹੋਏ ਸੀਗੇ ਕਿ ਅਸੀਂ ਇੱਥੋਂ ਟ੍ਰੇਨਿੰਗ ਲਈ ਆ ਕਿ ਅਸੀਂ ਕਿਵੇਂ ਆਪਦੀ ਸੇਫਟੀ ਕਰਨੀ ਆ ਤੇ ਕਿਵੇਂ ਅਸੀਂ ਅੱਗੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਅਗਰ ਬਾਈ ਚਾਂਸ ਜੰਗ ਦੇ ਹਾਲਾਤ ਬਣਦੇ ਨੇ, ਅਸੀਂ ਕਿਹੜੀ ਸੇਫਟੀਆਂ ਵਰਤੀਆਂ ਨੇ, ਕਿਹੜੀਆਂ ਪ੍ਰੀਕਾਸ਼ਨਸ ਵਰਤਣੀਆਂ ਨੇ ਤੇ ਅੱਗੇ ਇਨ ਫਿਊਚਰ ਅੱਗੇ ਕੁਝ ਹੁੰਦਾ ਹੈ ਤਾਂ ਅਸੀਂ ਕਿਵੇਂ ਆਪਦੀ ਸਾਵਧਾਨੀ ਵਰਤ ਕੇ ਅਸੀਂ ਆਪਦਾ ਬਚਾਅ ਕਰ ਸਕਦੇ ਹਾਂ। ਹਾਂਜੀ, ਬਿਲਕੁਲ ਹੀ। ਅਸੀਂ ਮਾਈ ਭਾਰਤ ਨਾਲ ਤਾਂ ਕਾਫੀ ਟਾਈਮ ਤੋਂ ਜੁੜੇ ਹੋਏ ਆ, ਪਰ ਹੁਣ ਇਹ ਚਲੋ ਨਵਾਂ ਚੱਲਿਆ ਸਿਵਲ ਡਿਫੈਂਸ ਦਾ, ਅਸੀਂ ਇਹ ਵੀ ਸੋਚਿਆ ਕਿ ਚਲੋ ਹੁਣ ਅਸੀਂ ਕੁਝ ਹੋਰ ਵੀ ਕਰਨਾ ਆਪਣੇ ਦੇਸ਼ ਲਈ ਤੇ ਸਿਵਲ ਡਿਫੈਂਸ ਦੇ ਨਾਂ ਤੇ ਅਸੀਂ ਹੁਣ ਅਸੀਂ ਸਾਰੇ ਜਿੰਨੇ ਵਲੰਟੀਅਰਸ ਹੈਗੇ ਆ, ਅਸੀਂ ਜੁੜੇ ਆ ਇਹਦੇ ਨਾਲ ਹੀ।
ਕਰਾਈ ਗਈ ਆਪਰੇਸ਼ਨ ਸ਼ੀਲਡ ਦੇ ਤਹਿਤ ਕੀ ਕੀ ਸਰ ਇੱਥੇ ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕੀਤਾ ਗਿਆ ਜੀ?
ਇਹ ਮੌਕ ਡਰਿਲ ਦੇ ਵਿੱਚ ਇਹ ਜਿਹੜੀ ਸਿਵਲ ਡਿਫੈਂਸ ਦੇ ਅੰਡਰ 12 ਸਰਵਿਸ ਆਉਂਦੀ ਹੈ, ਉਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਡਿਊਟੀਆਂ ਨਿਭਾਈਆਂ ਜਾਂਦੀਆਂ, ਉਹਨਾਂ ਵੱਲੋਂ ਜਾਣੂ ਕਰਵਾਇਆ ਗਿਆ ਕਿਵੇਂ ਸਿਵਲ ਡਿਫੈਂਸ ਦੀ ਟੀਮ ਰੈਸਕਿਊ ਕਰਦੀ ਹੈ, ਇਵੈਕੂਏਸ਼ਨ ਕਰਦੀ ਆ, ਏਅਰ ਰੇਡ ਦੀ ਅਲਰਟ ਹੁੰਦੀ ਹੈ ਬੰਬਾਰਡਮੈਂਟ ਦੇ ਵਿੱਚ, ਮਤਲਬ ਕਿਵੇਂ ਜਿਹੜੀ ਕੈਜੂਅਲਟੀ ਹੁੰਦੀ ਹੈ ਉਹਨੂੰ ਕੈਰੀ ਕਰਨਾ ਤੇ ਆਪਣੇ ਆਪ ਨੂੰ ਅਲਰਟ ਕਿੱਦਾਂ ਰੱਖਣਾ, ਸਾਇਰਨਸ ਦੇ ਵੱਖ-ਵੱਖ ਤਰ੍ਹਾਂ ਚੱਲਣ ਦੇ ਤਰੀਕੇ ਵੀ ਰੈੱਡ ਅਲਰਟ ਜਾਂ ਗ੍ਰੀਨ ਅਲਰਟ ਆ, ਉਹਦੀ ਹਾਈ ਪਿਚ ਤੇ ਲੋ ਪਿਚ ਦਾ ਡਿਫਰੈਂਸ ਦੱਸਿਆ ਗਿਆ, ਜਿਹੜਾ ਕਿ ਆਮ ਲੇਮੈਨ ਨੂੰ ਪਤਾ ਨਹੀਂ ਚੱਲਦਾ ਹੈਗਾ। ਇਸ ਕਰਕੇ ਇਹ ਚੀਜ਼ ਦੀ ਇੰਪੋਰਟੈਂਸ ਬਹੁਤ ਇਹ ਮੇਰੀ ਪ੍ਰੇ ਕਰਦਾ ਮੈਂ ਸਾਰੇ ਸਿਟੀਜ਼ਨਸ ਨੂੰ ਇਹਨੂੰ ਧਿਆਨ ਨਾਲ ਮਤਲਬ ਇਹਨੂੰ ਕੰਸੀਡਰ ਕੀਤਾ ਜਾਵੇ ਤਾਂ ਜੋ ਐਮਰਜੈਂਸੀ ਹਾਲਾਤਾਂ ਵਿੱਚ ਆਪਣੀ ਵੱਧ ਤੋਂ ਵੱਧ ਸੇਫਟੀ ਕੀਤੀ ਜਾਵੇ।
ਸਰ, ਰਾਤ ਨੂੰ ਬਲੈਕਆਊਟ ਵੀ ਹੈਗਾ, ਤਾਂ ਲੋਕਾਂ ਨੂੰ ਉਸ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ।
ਜੀ। ਹਾਂਜੀ, ਬਿਲਕੁਲ, ਇੰਸਟਰਕਸ਼ਨਸ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਦਿੱਤੀਆਂ ਹੋਈਆਂ ਪਹਿਲਾਂ ਹੀ ਤੇ ਸਾਰੇ ਜਿਹੜੇ ਅਦਾਰੇ ਹੈਗੇ, ਪਾਵਰ ਡਿਪਾਰਟਮੈਂਟ ਵੱਲੋਂ ਸਾਰਾ ਇਹ ਮਤਲਬ ਲਿਆਂਦਾ ਜਾਵੇਗਾ ਕਾਰਵਾਈ ਦੇ ਵਿੱਚ।
ਸਰ, ਇਹ ਇਹਤਿਆਤਨ ਤੌਰ ਦੇ ਉੱਤੇ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਇਹਤਿਆਤਨ ਤੌਰ?
ਪੈਨਿਕ ਬਿਲਕੁਲ ਨਹੀਂ ਹੈਗਾ, ਇਹ ਐਕਸਰਸਾਈਜ਼ ਹੈਗੀ, ਇਹ ਆਪਣੀ ਸੇਫਟੀ ਲਈ ਜਿੱਦਾਂ ਆਪਾਂ ਪੀਸ ਟਾਈਮ ਦੇ ਵਿੱਚ ਕਰਨੀ ਹੈ।
ਬਲੈਕ ਆਊਟ ਤਾਂ ਕਲੀਅਰ ਕਰ ਦਿਓ ਕਿੰਨੇ ਤੋਂ ਕਿੰਨਾ।
ਤੇ ਬਾਕੀ ਉਹ ਮਤਲਬ ਸਿਟੀਜ਼ਨਸ ਨੂੰ ਅਲਰਟ ਕਰਨ ਲਈ ਇਹ ਰੈਗੂਲਰਲੀ ਆਪਾਂ ਭਾਰਤ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਹਨ। ਜਿੱਦਾਂ ਪਹਿਲਾਂ ਆਪਾਂ ਸਮੇਂ ਤੇ ਕਰਵਾਈ ਸੀਗੀ ਤਾਂ ਇੰਸੀਡੈਂਟ ਹਾਲਾਤ ਥੋੜਾ ਸੈਂਸਿਟਿਵ ਹੋਇਆ ਸੀਗਾ, ਤਾਂ ਆਪਾਂ ਸੇਫਟੀ ਆਪਦੀ ਕਰ ਸਕਦੇ ਹਾਂ।